ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਤੇ। ਦੋਸਤੋ, ਅੱਜ ਜਿਹੜੀ ਵੀਡੀਓ ਉਹਨਾਂ ਮਾਤਾਵਾਂ ਭੈਣਾਂ ਵਾਸਤੇ ਆ, ਉਹਨਾਂ ਲੇਡੀਜ਼ ਵਾਸਤੇ ਆ ਜਿਨ੍ਹਾਂ ਨੂੰ ਪੀਸੀਓਡੀ ਜਾਂ pcos ਦੀ ਪ੍ਰੋਬਲਮ ਆ। ਇਹ ਹਾਰਮੋਨਲ ਇੰਬੈਲੈਂਸ ਦੀ ਪ੍ਰੋਬਲਮ ਹੁੰਦੀ ਆ ਤੇ ਇਹਦੇ ਵਿੱਚ ਕਿਹੜੇ-ਕਿਹੜੇ ਜਿਹੜੇ ਫਰੂਟਸ ਹੈਗੇ, ਫਲ ਹੈਗੇ ਆ, ਤੁਹਾਡੇ ਵਾਸਤੇ ਫਾਇਦੇਮੰਦ ਹੋ ਸਕਦੇ ਆ, ਤੁਸੀਂ ਇਹਨਾਂ ਪ੍ਰੋਬਲਮਸ ਨੂੰ ਮੈਨੇਜ ਕਰ ਸਕਦੇ ਆ ਜਾਂ ਫਿਰ ਤੁਸੀਂ ਇਹਨਾਂ ਪ੍ਰੋਬਲਮਸ ਤੋਂ ਬਚ ਸਕਦੇ ਆ। ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you, ਤੁਸੀਂ ਮੇਰਾ ਵੀਡੀਓਜ਼ ਦੇਖਦੇ ਆ। ਇਸ ਚੈਨਲ ਦੇ ਉੱਤੇ ਤੁਹਾਨੂੰ ਬਹੁਤ ਸਾਰੀਆਂ ਹੈਲਥ ਦੀਆਂ ਜਾਣਕਾਰੀਆਂ ਜਾਂ ਫਿਰ ਤੁਹਾਨੂੰ natural diet, natural home remedy ਜਿਹੜੀਆਂ ਹੁੰਦੀਆਂ, ਕਿੱਦਾਂ ਤੁਸੀਂ ਬਿਮਾਰੀਆਂ ਨੂੰ ਮੈਨੇਜ ਕਰ ਸਕਦੇ ਆ, ਆਪਣੇ ਆਪ ਨੂੰ ਕਿੱਦਾਂ ਤੰਦਰੁਸਤ ਰੱਖ ਸਕਦੇ ਆ, ਇਸ ਸੰਬੰਧ ਦੇ ਵਿੱਚ ਵੀਡੀਓਜ਼ ਤੁਹਾਡੇ ਲਈ ਮੈਂ ਲੈ ਕੇ ਆਣੀਆਂ ਇਹਦੇ ਤੇ। ਤੇ ਕਿਰਪਾ ਕਰਕੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ ਇਸ ਦੇ ਸੰਬੰਧ ਵਿੱਚ ਕਮੈਂਟ ਵੀ ਜ਼ਰੂਰ ਕਰਿਓ। ਤੇ ਸਭ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਆ ਵੀ ਜਿਹੜੀ ਪੀਸੀਓਡੀ ਜਾਂ pcos ਦੀ ਪ੍ਰੋਬਲਮ ਹੁੰਦੀ ਆ, ਉਹ ਹੁੰਦੀ ਕੀ ਆ। ਜਿਹੜੀ pcod ਦੀ ਪ੍ਰੋਬਲਮ ਹੁੰਦੀ ਆ ਜਾਂ pcos ਦੀ ਪ੍ਰੋਬਲਮ ਹੁੰਦੀ ਆ, ਉਹ ਹਾਰਮੋਨਲ ਇੱਕ ਡਿਸੀਜ਼ ਹੈਗੀ ਆ। ਜਿਹੜੇ ਬੋਡੀ 'ਚ ਹਾਰਮੋਨਸ ਹੁੰਦੇ ਆ, ਖਾਸ ਕਰਕੇ ਜਿਹੜੇ ਫੀਮੇਲਸ ਹਾਰਮੋਨ ਆ, ਉਹ ਇੰਬੈਲੈਂਸ ਹੋ ਜਾਂਦੇ ਆ। ਇੱਕ ਜਿਹੜਾ ਇਨਸੂਲਿਨ ਹਾਰਮੋਨ ਹੁੰਦਾ, ਉਹਦੀ ਰੈਜ਼ਿਸਟੈਂਸ ਅਗਰ ਹੋ ਜਾਵੇ, ਉਹ ਕੰਮ ਕਰਨਾ ਬੰਦ ਕਰ ਦੇਵੇ ਜਾਂ ਫਿਰ ਕੰਮ ਘੱਟ ਕਰ ਦੇਵੇ, ਤੇ ਉਹਦੇ ਕਰਕੇ ਵੀ ਜਿਹੜੇ ਬਾਕੀ ਹਾਰਮੋਨਸ ਹੁੰਦੇ ਆ ਜਿਹੜੇ ਲੇਡੀਜ਼ ਵਿੱਚ ਹੁੰਦੇ ਆ, ਉਹ ਡਿਸਟਰਬ ਹੋ ਜਾਂਦੇ ਆ, ਜਿਹਦੇ ਕਰਕੇ P C O D, polycystic ovary disease, P C O S, polycystic ovary syndrome ਨਾਂ ਦੀਆਂ ਜਿਹੜੀਆਂ ਬਿਮਾਰੀਆਂ ਹੋ ਜਾਂਦੀਆਂ। ਤੇ ਉਹਦੇ ਵਿੱਚ ਉਹ ਕਾਫੀ ਹੋਰ ਵੀ ਜਿਹੜੇ ਸਾਈਡ ਇਫੈਕਟਸ ਹੁੰਦੇ ਨੇ, ਜਿਵੇਂ ਫੇਸ਼ੀਅਲ ਹੇਅਰ ਗਰੋਥ ਹੋਣ ਲੱਗ ਪੈਂਦੀ ਹੈ, ਮੋਟਾਪਾ ਵਧਣ ਲੱਗ ਪੈਂਦਾ, ਮੂਡ ਸਵਿੰਗ ਦੀ ਪ੍ਰੋਬਲਮ ਹੁੰਦੀ ਹੈ, ਇਨਸੋਮਨੀਆ, ਨੀਂਦ ਨਹੀਂ ਆਉਂਦੀ ਹੈਗੀ, ਸਟ੍ਰੈਸ ਲੈਵਲ ਵਧਣ ਲੱਗ ਪੈਂਦਾ ਤੇ ਹੋਰ ਵੀ ਇਦਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਸ ਹੋਣ ਲੱਗ ਪੈਂਦੀਆਂ। ਤੁਸੀਂ ਇੱਕ ਚੰਗਾ ਲਾਈਫ ਸਟਾਈਲ ਫੋਲੋ ਕਰਕੇ, ਚੰਗੀ ਇੱਕ ਖੁਰਾਕ ਫੋਲੋ ਕਰਕੇ ਤੇ ਨਾਲ ਨਾਲ ਜਿਹੜੀਆਂ ਮੈਂ ਤੁਹਾਨੂੰ ਟਿਪਸ ਇੱਥੇ ਦੱਸਣੀਆਂ ਹੈਗੀਆਂ ਫਰੂਟਸ ਦੇ ਸੰਬੰਧ ਵਿੱਚ, ਉਹਨਾਂ ਨੂੰ ਫੋਲੋ ਕਰਕੇ, ਉਹ ਫਰੂਟਸ ਖਾ ਕੇ ਤੁਸੀਂ ਇਸ ਪ੍ਰੋਬਲਮ ਨੂੰ ਮੈਨੇਜ ਕਰ ਸਕਦੇ ਆ। ਤੇ ਕਿਹੜੇ-ਕਿਹੜੇ ਫਰੂਟਸ ਆ ਜਿਹੜੇ ਤੁਹਾਡੇ ਇਸ ਪ੍ਰੋਬਲਮ ਨੂੰ ਹੀਲ ਕਰਨ ਦੇ ਵਿੱਚ ਹੈਲਪ ਕਰ ਸਕਦੇ ਆ? ਨੰਬਰ ਇੱਕ ਜਿਹੜਾ ਫਲ ਹੈਗਾ, ਉਹ ਹੈਗਾ ਸੇਬ। ਸੇਬ ਜਿਹੜਾ ਆ ਫਾਈਬਰ ਨਾਲ ਭਰਪੂਰ ਹੁੰਦਾ ਤੇ ਇਹਦੇ ਵਿੱਚ ਜਿਹੜੀ ਐਨਰਜੀ ਵੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦੀ ਹੈਗੀ ਆ। ਇਹਦਾ ਜਿਹੜਾ ਗਲਾਈਸੈਮਿਕ ਇੰਡੈਕਸ ਹੁੰਦਾ, ਉਹ ਵੀ ਇੰਨਾ ਹਾਈ ਨਹੀਂ ਹੁੰਦਾ ਹੈਗਾ, ਮਤਲਬ ਕਿ ਹੌਲੀ ਹੌਲੀ ਤੁਹਾਡੀ ਬੋਡੀ ਨੂੰ ਇਹਨੇ ਐਨਰਜੀ ਪ੍ਰੋਵਾਈਡ ਕਰਨੀ ਆ। ਤੇ ਇਹਦੇ ਵਿੱਚ ਆਇਰਨ ਤੇ ਹੋਰ ਵੀ ਕਾਫੀ ਜਿਹੜੇ ਵਿਟਾਮਿਨਸ ਐਂਡ ਮਿਨਰਲਸ ਹੁੰਦੇ ਆ, ਤੇ ਜਿਹੜੇ ਕਿ ਤੁਹਾਡੇ weight ਨੂੰ ਮੈਨੇਜ ਕਰਨ ਵਾਸਤੇ ਵਧੀਆ, ਤੁਹਾਡੇ ਜਿਹੜੀ ਕ੍ਰੇਵਿੰਗ ਹੁੰਦੀ ਆ ਉਹਨੂੰ ਕੰਟਰੋਲ ਕਰਨ ਵਾਸਤੇ ਵਧੀਆ, ਤੇ ਜਿਹੜੇ ਤੁਹਾਡੇ weight ਵਧਣ ਦੀ ਪ੍ਰਕਿਰਿਆ ਹੁੰਦੀ ਉਹਨੂੰ ਵੀ ਉਹਨੂੰ ਵੀ ਕੰਟਰੋਲ ਕਰਨ ਦੇ ਵਿੱਚ ਇਹ ਹੈਲਪਫੁਲ ਹੁੰਦੇ ਆ, ਕਿਉਂਕਿ ਇਹ ਤੁਸੀਂ ਸੇਬ ਖਾ ਕੇ ਇਕੱਲੀ ਤੁਹਾਨੂੰ ਜਿਹੜਾ ਮਿਠਾਸ, ਕੈਲਰੀਜ਼ ਨਹੀਂ ਜਾਂਦੀ ਹੈਗੀ, ਉਹਦੇ ਨਾਲ ਤੁਹਾਡੀ ਜਿਹੜੀ ਕ੍ਰੇਵਿੰਗ ਉਹ ਵੀ ਘੱਟ ਜਾਂਦੀ ਆ। ਤੇ ਆਪਣੀ ਡਾਈਟ ਦੇ ਵਿੱਚ ਸੇਬ ਜ਼ਰੂਰ ਐਡ ਕਰਨਾ ਆ। ਤੇ ਸੈਕੰਡ ਜਿਹੜਾ ਫਲ ਹੁੰਦਾ ਹੈਗਾ, ਜਿੱਦਾਂ ਬੇਰੀਜ਼ ਹੁੰਦੀਆਂ, ਜਿਹਦੇ ਵਿੱਚ ਸਟ੍ਰਾਬੇਰੀ ਹੋ ਸਕਦੀ ਹੈ, ਬਲੂਬੇਰੀ ਜਾਂ ਬਲੈਕਬੇਰੀਜ਼ ਹੋ ਸਕਦੀਆਂ। ਸਾਡੇ ਇੱਥੇ ਜਿੱਦਾਂ ਪੰਜਾਬ ਦੇ ਵਿੱਚ ਬਲੂਬੇਰੀ, ਸੌਰੀ, ਜਿਹੜੀ ਸਟ੍ਰਾਬੇਰੀ ਹੁੰਦੀ ਆ, ਉਹ ਆਮ ਹੀ ਮਿਲ ਜਾਂਦੀ ਆ ਤੇ ਉਹਦੇ ਵਿੱਚ ਐਂਟੀਆਕਸੀਡੈਂਟਸ ਹੁੰਦੇ ਨੇ ਤੇ ਜਿਹੜੇ ਕਿ ਤੁਹਾਡੇ ਹਾਰਮੋਨਸ ਨੂੰ ਬੈਲੈਂਸ ਕਰਨ ਦੇ ਵਿੱਚ ਹੈਲਪ ਕਰਦੇ ਆ। ਬਹੁਤ ਹੀ ਜ਼ਿਆਦਾ ਕੈਲਰੀਜ਼ ਵੀ ਨਹੀਂ ਹੁੰਦੀਆਂ ਹੈਗੀਆਂ, ਬੋਡੀ ਨੂੰ ਇੱਕ ਲੋ ਰਿਦਮ ਦੇ ਵਿੱਚ ਜਿਹੜੀ ਐਨਰਜੀ ਵੀ ਪ੍ਰੋਵਾਈਡ ਕਰਦੇ ਆ। ਤੇ ਆਪਣੀ ਡਾਈਟ ਦੇ ਵਿੱਚ ਤੁਸੀਂ ਜਿਹੜੀਆਂ ਬੇਰੀਜ਼ ਹੈਗੀਆਂ, ਉਹ ਵੀ ਜ਼ਰੂਰ ਐਡ ਕਰਨੀਆਂ। ਅਗਲਾ ਜਿਹੜਾ ਫਲ ਹੈਗਾ ਤੁਸੀਂ ਐਡ ਕਰਨਾ, ਜਿੱਦਾਂ ਸੰਤਰਾ ਹੋ ਗਿਆ, ਮੌਸਮੀ ਹੋ ਗਿਆ, ਜਿੰਨੇ ਵੀ ਖੱਟੇ ਫਲ ਹੁੰਦੇ, ਜਿੱਦਾਂ ਸਿਟਰਸ ਫਰੂਟਸ ਜਿਹਨਾਂ ਨੂੰ ਕਹਿੰਦੇ ਆ, ਆਪਣੀ ਡਾਈਟ ਦੇ ਵਿੱਚ ਜ਼ਰੂਰ ਐਡ ਕਰਨੇ ਆ। ਇਹਨਾਂ ਵਿੱਚ ਤੁਹਾਨੂੰ ਵਿਟਾਮਿਨ ਸੀ ਮਿਲਦਾ ਹੈਗਾ, ਬੋਡੀ ਨੂੰ ਡਿਟੌਕਸੀਫਾਈ ਇੱਕ ਤਰ੍ਹਾਂ ਕਹਿ ਦਈਏ ਕਰਨ ਦੇ ਵਿੱਚ ਹੈਲਪ ਕਰਦਾ ਹੈਗਾ ਤੇ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ। ਜੇ ਤੁਸੀਂ ਦੇਖਿਆ ਹੋਣਾ, ਜਿਹੜੇ ਲੇਡੀਜ਼ ਨੂੰ ਪੀਸੀਓਐਸ ਦਾ ਪੀਸੀਓਡੀ ਦੀ ਪ੍ਰੋਬਲਮ ਹੁੰਦੀ, ਉਹਨਾਂ ਦੀ ਸਕਿਨ ਦੀ ਕਾਫੀ ਪ੍ਰੋਬਲਮ ਆਉਂਦੀ ਆ, ਸਕਿਨ ਦੇ ਉੱਤੇ ਦਾਗ ਧੱਬੇ ਹੋਣ ਲੱਗ ਪੈਂਦੇ ਆ, ਪਿੰਪਲਸ ਹੋਣ ਲੱਗ ਪੈਂਦੀਆਂ ਪੂਰੀ ਬਾਡੀ ਦੇ ਉੱਤੇ। ਤੇ ਤੁਸੀਂ ਆਪਣੀ ਡਾਇਟ ਦੇ ਵਿੱਚ ਜਿਹੜੇ ਸਿਟਰਸ ਫਰੂਟਸ ਹੁੰਦੇ ਹੈਗੇ ਆ, ਸੰਤਰਾ ਵਗੈਰਾ, ਮੌਸਮੀ ਵਗੈਰਾ ਜ਼ਰੂਰ ਐਡ ਕਰਨਾ, ਇਹਦੇ ਨਾਲ ਵੀ ਤੁਹਾਨੂੰ ਬੈਨੀਫਿਟ ਹੁੰਦਾ। ਅਗਲਾ ਜਿਹੜਾ ਫਲ ਤੁਸੀਂ ਆਪਣੀ ਡਾਇਟ ਦੇ ਵਿੱਚ ਐਡ ਕਰਨਾ ਉਹ ਹੈਗਾ ਮੈਂਗੋ, ਯਾਨੀ ਕਿ ਅੰਬ। ਤੁਸੀਂ ਅਕਸਰ ਸੁਣਿਆ ਹੋਣਾ ਵੀ ਉਹਦੇ ਵਿੱਚ ਬਹੁਤ ਜ਼ਿਆਦਾ ਮਿੱਠਾ ਹੁੰਦਾ, ਜਿਹੜਾ ਉਹ ਮਿੱਠਾ ਹੁੰਦਾ ਜਾਂ ਫਿਰ ਅਸੀਂ ਟੇਬਲ ਸ਼ੂਗਰ ਖਾਂਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ। ਇਕੱਲਾ ਮਿੱਠਾ ਨਹੀਂ ਹੁੰਦਾ ਹੈਗਾ, ਉਹ 'ਚ ਵਿਟਾਮਿਨਸ ਵੀ ਹੁੰਦੇ ਆ, ਮਿਨਰਲਸ ਵੀ ਹੁੰਦੇ ਆ ਤੇ ਇੱਕ ਐਨਰਜੀ ਵੀ ਬੋਡੀ ਨੂੰ ਪ੍ਰੋਵਾਈਡ ਕਰਦਾ। ਤੁਸੀਂ ਆਪਣੀ ਡਾਇਟ ਦੇ ਵਿੱਚ ਅੰਬ ਵੀ ਜ਼ਰੂਰ ਐਡ ਕਰਨਾ ਆ। ਅੰਬ ਦੇ ਨਾਲ ਇੱਕ ਤਾਂ ਜਿਹੜੀ ਕ੍ਰੇਵਿੰਗ ਹੁੰਦੀ ਹੈ ਮਿੱਠਾ ਖਾਣ ਦੀ, ਉਹ ਵੀ ਤੁਹਾਡੀ ਕੰਟਰੋਲ ਰਹਿੰਦੀ ਆ। ਤੁਸੀਂ ਅਗਰ ਤੁਹਾਡਾ ਮਨ ਕਰਦਾ ਵੀ ਉਲਟਾ ਪੁਲਟਾ ਖਾ ਲਈਏ, ਫਾਸਟ ਫੂਡ ਖਾ ਲਈਏ, ਪੀਜ਼ੇ ਇੱਦਾਂ ਦੀ ਚੀਜ਼ਾਂ ਖਾਈਏ ਜਿਹੜੀਆਂ ਫਾਸਟ ਫੂਡ ਜਿਹਨੂੰ ਕਹਿੰਦੇ ਜਾਂ ਪੈਕਡ ਫੂਡ ਹੁੰਦਾ, ਉਹ ਤੋਂ ਤੁਸੀਂ ਬਚ ਸਕਦੇ ਆ। ਤੁਸੀਂ ਅੰਬ ਦੇ ਨਾਲ ਆਪਣੀ ਕ੍ਰੇਵਿੰਗ ਸ਼ਾਂਤ ਕਰ ਸਕਦੇ ਆ, ਤੁਹਾਡੀ ਬਾਡੀ ਵੀ ਐਨਰਜੈਟਿਕ ਰਹਿੰਦੀ ਆ, ਤੁਹਾਨੂੰ ਥਕਾਵਟ ਵੀ ਨਹੀਂ ਮਹਿਸੂਸ ਹੁੰਦੀ, ਕਿਉਂਕਿ ਜਿਹੜੀ ਇਹਦੀ ਐਨਰਜੀ ਹੈਗੀ ਆ, ਕੈਲਰੀਜ਼ ਮਿਲਣੀਆਂ ਜਿਹੜੀਆਂ ਅੰਬ ਤੋਂ, ਤੇ ਤੁਹਾਨੂੰ ਹੌਲੀ ਹੌਲੀ ਉਹ ਐਨਰਜੈਟਿਕ ਰੱਖਦੀਆਂ ਹੈਗੀਆਂ, ਇੱਕਦਮ ਹੀ ਉਹ ਜਿਹੜੀ ਸ਼ੂਗਰ ਹੁੰਦੀ ਕ੍ਰੈਸ਼ ਨਹੀਂ ਹੁੰਦੀ ਹੈਗੀ ਤੇ ਪੂਰੇ ਦਿਨ ਤੁਹਾਡੇ ਲਈ ਲਾਹੇਵੰਦ। ਤੇ ਆਪਣੀ ਡਾਇਟ ਦੇ ਵਿੱਚ ਤੁਸੀਂ ਜਿਹੜਾ ਮੈਂਗੋ ਅੰਬ ਵੀ ਜ਼ਰੂਰ ਐਡ ਕਰਨਾ, ਇਹਦੀ ਜਿਹੜੀ ਕੁਆਂਟੀਟੀ ਆ ਉਹ ਵੀ ਮੈਟਰ ਕਰਦੀ, ਮਤਲਬ ਕੋਈ ਬਹੁਤ ਜ਼ਿਆਦਾ ਨਹੀਂ ਖਾਣਾ ਹੁੰਦਾ, ਇੱਕ ਦੋ ਅੰਬ ਤੁਸੀਂ ਹਫ਼ਤੇ ਦੇ ਵਿੱਚ ਖਾ ਸਕਦੇ ਆ। ਅਗਲਾ ਜਿਹੜਾ ਫਲ ਹੈਗਾ ਤਰਬੂਜ। ਤਰਬੂਜ ਜਿਹੜਾ ਪਾਣੀ ਨਾਲ ਭਰਪੂਰ ਹੁੰਦਾ ਆ, ਕ੍ਰੇਵਿੰਗ ਨੂੰ ਕੰਟਰੋਲ ਕਰਨ ਦੇ ਵਿੱਚ ਹੈਲਪ ਕਰਦਾ, ਫੀਲਿੰਗ ਆਫ ਫੁੱਲਨੈਸ ਹੁੰਦੀ ਆ। ਤੁਸੀਂ ਇੱਕ ਵਾਰੀ ਜੇ ਤਰਬੂਜ ਥੋੜ੍ਹਾ ਜਿਹਾ ਖਾ ਲੈਂਦੇ ਆ ਤੇ ਢਿੱਡ ਇੱਕ ਵਾਰੀ ਫੁੱਲ ਹੋ ਜਾਂਦਾ। ਫਾਈਬਰ ਬਹੁਤ ਹੀ ਜ਼ਿਆਦਾ ਮਾਤਰਾ ਵਿੱਚ ਹੁੰਦਾ, ਐਲ ਸਿਟਰੂਨਾਮ ਨਾਂ ਦਾ ਤੱਤ ਹੁੰਦਾ ਆ ਜਿਹੜਾ ਕਿ weight ਨੂੰ ਕੰਟਰੋਲ ਕਰਨ ਦੇ ਵਿੱਚ, ਨਾੜਾਂ ਨੂੰ ਖੋਲ੍ਹਣ ਦੇ ਵਿੱਚ, ਜੇ ਐਲ ਆਰਜੀਨਾਈਨ ਦੀ ਪ੍ਰੋਡਕਸ਼ਨ ਦੇ ਵਿੱਚ ਵੀ ਉਹ ਹੈਲਪ ਕਰਦਾ, ਜਿਹੜਾ ਕਿ ਸਾਡੇ ਬੋਡੀ ਦੇ ਵਿੱਚ ਸਰਕੂਲੇਟ ਹੁੰਦਾ ਬਲੱਡ, ਉਹਨੂੰ ਪ੍ਰੋਪਰ ਤਰੀਕੇ ਨਾਲ ਬਹਾਵ ਦੇ ਵਿੱਚ ਵੀ ਇਹ ਹੈਲਪ ਕਰਦਾ। ਤੇ ਤਰਬੂਜ ਨੂੰ ਵੀ ਆਪਣੀ ਡਾਇਟ ਦੇ ਵਿੱਚ ਰੋਜ਼ਾਨਾ ਤੌਰ ਤੇ ਤੁਸੀਂ ਖਾ ਸਕਦੇ ਹੋ। ਅਗਲਾ ਜਿਹੜਾ ਫਲ ਹੈਗਾ ਕੀਵੀ। ਕੀਵੀ ਦੇ ਵਿੱਚ ਵਿਟਾਮਿਨ ਸੀ ਹੁੰਦਾ, ਵਿਟਾਮਿਨ ਈ ਹੁੰਦਾ। ਇਹ ਜਿਹੜੀ ਇੰਟਰਨਲ ਫੀਮੇਲ ਸਿਸਟਮ ਹੁੰਦਾ ਹੈਗਾ ਉਹਨੂੰ ਸਹੀ ਰੱਖਣ ਦੇ ਵਿੱਚ, ਜਿਹੜੇ ਅੰਡਸ਼ ਹੁੰਦਾ ਉਹਨੂੰ ਸਹੀ ਰੱਖਣ ਦੇ ਵਿੱਚ, ਉਹਦੀ ਵਰਕਿੰਗ ਨੂੰ ਸਹੀ ਰੱਖਣ ਦੇ ਵਿੱਚ ਇਹ ਹੈਲਪ ਕਰਦਾ ਆ। ਇਨਸੂਲਿਨ ਸੈਂਸਿਟੀਵਿਟੀ ਨੂੰ ਇਹ ਕੰਟਰੋਲ ਕਰਦਾ, ਮਤਲਬ ਵਧੀਆ ਤਰੀਕੇ ਨਾਲ ਇਨਸੂਲਿਨ ਜਿਹੜੀ ਕੰਮ ਕਰਦੀ ਆ। ਜਿਹੜੀ ਬੋਡੀ 'ਚ ਇਨਫਲੇਮੇਸ਼ਨ ਸੋਜ ਹੋਣ ਲੱਗ ਪੈਂਦੀ ਆ ਉਹਨੂੰ ਵੀ ਇਹ ਘਟਾਉਣ ਦੇ ਵਿੱਚ ਮਦਦ ਕਰਦਾ ਤੇ ਕੀਵੀ ਵੀ ਆਪਣੀ ਡਾਇਟ ਦੇ ਵਿੱਚ ਤੁਸੀਂ ਐਡ ਕਰ ਸਕਦੇ ਆ। ਨੰਬਰ ਸੱਤ ਜਿਹੜੀ ਚੀਜ਼ ਹੈਗੀ ਆ ਉਹ ਹੈਗਾ ਨਿੰਬੂ। ਨਿੰਬੂ ਵਿੱਚ ਵਿਟਾਮਿਨ ਸੀ ਹੁੰਦਾ ਆ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ। ਨਿੰਬੂ ਐਨਰਜੀ ਪ੍ਰੋਵਾਈਡ ਵੀ ਕਰਦਾ ਆ ਤੇ ਇਹ ਭੁੱਖ ਨੂੰ ਕੰਟਰੋਲ ਕਰਨ ਦੇ ਵਿੱਚ ਹੈਲਪ ਕਰਦਾ, ਇੱਕ ਤਰ੍ਹਾਂ ਬੋਡੀ ਨੂੰ ਡਿਟੌਕਸੀਫਾਈ ਕਰਨ ਦੇ ਵਿੱਚ ਹੈਲਪ ਕਰਦਾ। ਉੱਦਾਂ ਤਾਂ ਕੋਈ ਇੱਦਾਂ ਦੀ ਚੀਜ਼ ਹੈ ਨਹੀਂ ਜਿਹੜੀ ਲਿਵਰ ਨੂੰ ਸਾਫ਼ ਕਰੇ, ਬਟ ਜਿਹੜੀ ਨਿੰਬੂ ਹੁੰਦਾ ਇੱਕ ਤਰ੍ਹਾਂ ਅੰਦਰੋਂ ਕਲੀਨ ਕਰਦਾ, ਤੁਹਾਡਾ ਡਾਈਜੈਸਟਿਵ ਸਿਸਟਮ ਨੂੰ ਕਲੀਨ ਕਰਨ ਦੇ ਵਿੱਚ ਹੈਲਪ ਕਰਦਾ। ਤੇ ਨਿੰਬੂ ਦਾ ਰਸ ਵੀ ਤੁਸੀਂ ਆਪਣੀ ਡਾਇਟ ਦੇ ਵਿੱਚ ਐਡ ਕਰ ਸਕਦੇ ਆ। ਤੇ ਦੋਸਤੋ ਇਹ ਸੀ ਕੁਝ ਫਲ, ਇਹਨਾਂ ਵਿੱਚੋਂ ਤਿੰਨ ਚਾਰ ਤਰ੍ਹਾਂ ਦੇ ਫਲ ਤੁਸੀਂ ਹਰ ਰੋਜ਼ ਆਪਣੀ ਡਾਇਟ ਦੇ ਵਿੱਚ ਇੱਕ ਪਲੇਟ ਦੇ ਵਿੱਚ ਖਾਓ। ਤੇ ਇੱਕ ਖਿਆਲ ਰੱਖਣਾ, ਜਿਹੜੇ ਬਹੁਤ ਹੀ ਜ਼ਿਆਦਾ ਮਿੱਠੇ ਫਲ ਹੁੰਦੇ ਆ, ਜਿੱਦਾਂ ਕਿ ਹਾਈ ਕੈਲਰੀਜ਼ ਬਨਾਨਾ ਹੋ ਗਿਆ ਜਾਂ ਫਿਰ ਚੀਕੂ ਹੋ ਗਿਆ, ਅੰਗੂਰ ਹੋ ਗਿਆ, ਇਹਨਾਂ ਦੀ ਥੋੜ੍ਹੀ ਸ਼ੂਗਰ ਜ਼ਿਆਦਾ ਹੁੰਦੀ ਹੈ, ਇਹਨਾਂ ਨੂੰ ਤੁਸੀਂ ਕੰਟਰੋਲ ਮਾਤਰਾ ਦੇ ਵਿੱਚ ਖਾਣਾ। ਵੈਸੇ ਰੋਜ਼ ਵੀ ਖਾ ਸਕਦੇ ਆ, ਕੋਈ ਇੱਦਾਂ ਦਾ ਚੱਕਰ ਨਹੀਂ ਹੈਗਾ, ਬਟ ਕੰਟਰੋਲ ਖਾਣਾ ਹੁੰਦਾ। ਤੇ ਜਿੰਨੇ ਵੀ ਤੁਹਾਨੂੰ ਫਲ ਦੱਸੇ ਆ ਇਹਨਾਂ ਦੇ ਵਿੱਚੋਂ ਮਤਲਬ ਤਿੰਨ ਚਾਰ ਤਰ੍ਹਾਂ ਦੇ ਫਲ ਤੁਸੀਂ ਜਿੰਨੇ ਵੀ ਅਵੇਲੇਬਲ ਹੈਗੇ ਆ ਉਹ ਤੁਸੀਂ ਇੱਕ ਪਲੇਟ ਰੋਜ਼ ਖਾ ਸਕਦੇ ਆ। ਖਾਣ ਦਾ ਸਮਾਂ ਕਿਹੜਾ, ਤੁਸੀਂ ਬ੍ਰੇਕਫਾਸਟ ਦੇ ਵਿੱਚ ਖਾਓ ਥੋੜ੍ਹਾ, ਅਗਰ ਤੁਸੀਂ ਫਾਸਟਿੰਗ ਵਗੈਰਾ ਕਰਦੇ ਆ, ਫਾਸਟਿੰਗ ਜਦੋਂ ਤੁਸੀਂ ਤੋੜਨੀ ਆ ਮਤਲਬ ਸਾਢੇ ਗਿਆਰਾਂ ਬਾਰਾਂ ਵਜੇ ਤੁਸੀਂ ਖਾ ਸਕਦੇ ਆ, ਜਾਂ ਫਿਰ ਜਦੋਂ ਚਾਰ ਪੰਜ ਵਜੇ ਦੇ ਵਿੱਚ ਵਿੱਚ ਜਦੋਂ ਕ੍ਰੇਵਿੰਗ ਜ਼ਿਆਦਾ ਹੋਣ ਲੱਗ ਪੈਂਦੀ ਆ, ਜਿਹਨੂੰ ਸਨੈਕਸ ਅਪ ਟਾਈਮ ਕਹਿ ਸਕਦੇ ਆ, ਜਾਂ ਫਿਰ ਤੁਹਾਨੂੰ ਬਹੁਤ ਹੀ ਜ਼ਿਆਦਾ ਉਰਾ ਪਰਾ ਖਾਣ ਨੂੰ ਦਿਲ ਕਰਦਾ, ਉਦੋਂ ਵੀ ਤੁਸੀਂ ਇਹ ਫਲ ਖਾ ਸਕਦੇ ਆ। ਤੇ ਓਵਰਆਲ ਕੀ ਆ ਵੀ ਜਿਹੜੇ ਤੁਸੀਂ ਤਿੰਨ ਚਾਰ ਤਰ੍ਹਾਂ ਦੇ ਫਲ ਖਾਣੇ ਆ, ਇਹਨਾਂ ਨੇ ਤੁਹਾਨੂੰ ਵਿਟਾਮਿਨਸ ਹੈ, ਮਿਨਰਲਸ, ਐਂਟੀਆਕਸੀਡੈਂਟ, ਫਾਈਬਰ ਤੁਹਾਡੀ ਬਾਡੀ ਨੂੰ ਪ੍ਰੋਵਾਈਡ ਕਰਨੇ ਆ। ਤੁਹਾਡੀ ਬਾਡੀ ਨੂੰ ਨੇਚਰਲੀ ਇਹਨੇ ਹੀਲ ਕਰਨ ਦਾ ਕੰਮ ਕਰਨਾ ਆ। ਕਿਸੇ ਵੀ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਹੈਗੀ ਆ, ਉਹਨੂੰ ਛੇਤੀ ਰਿਕਵਰ ਕਰਨ ਦੇ ਵਿੱਚ ਹੈਲਪ ਕਰਨੇ ਆ। ਤੇ ਬਾਕੀ ਜਿਹੜਾ ਓਵਰਆਲ ਲਾਈਫ ਸਟਾਈਲ ਹੁੰਦਾ ਆ, ਜਿਵੇਂ ਕਿ ਸਾਰੀ ਡਾਈਟ ਤੁਸੀਂ ਦਿਨ ਵਿੱਚ ਕੀ ਖਾਂਦੇ ਉਹ ਵੀ ਮੈਟਰ ਕਰਦੀ ਆ। ਇਹ ਨਹੀਂ ਹੈਗਾ ਵੀ ਤੁਸੀਂ ਹੁਣ ਫਾਸਟ ਫੂਡ ਵੀ ਵਿੱਚੇ ਖਾਈ ਜਾਂਦੇ ਆ, ਤਲੀਆਂ ਚੀਜ਼ਾਂ ਵੀ ਖਾਈ ਜਾਂਦੇ ਆ ਤੁਸੀਂ, ਤੁਹਾਨੂੰ ਪਤਾ ਹੀ ਨਹੀਂ ਵੀ ਖਾਣਾ ਕੀ ਹੈ, ਕੀ ਨਹੀਂ ਖਾਣਾ। ਮਤਲਬ ਕਿ ਤੁਸੀਂ ਓਵਰਆਲ ਡਾਈਟ ਦਾ ਪ੍ਰੋਪਰ ਖਿਆਲ ਰੱਖਣਾ, ਨਾਲ ਇਹ ਫਰੂਟ ਵੀ ਐਡ ਕਰਨੇ ਤੇ ਨਾਲ ਜਿਹੜੀ ਐਕਸਰਸਾਈਜ਼ ਆ, ਚਾਹੇ ਤੁਸੀਂ ਵਾਕ ਕਰੋ, ਚਾਹੇ ਹਲਕੀ ਫੁਲਕੀ ਤੁਸੀਂ ਘਰ ਦੇ ਵਿੱਚ ਐਕਸਰਸਾਈਜ਼ ਕਰ ਸਕਦੇ ਆ। ਤੇ ਕੁਝ ਹੋਮ ਬੇਸਡ ਐਕਸਰਸਾਈਜ਼ਸ ਵੀਡੀਓਜ਼ ਹੈਗੀਆਂ ਮੇਰੇ ਦੂਸਰੇ ਚੈਨਲ ਤੇ, ਉਹਦਾ ਮੈਂ ਲਿੰਕ ਦੇ ਦਿੰਦਾ, ਤੁਸੀਂ ਉੱਥੇ ਦੇਖ ਸਕਦੇ ਆ। ਤੇ ਓਵਰਆਲ ਤੁਸੀਂ ਇੱਕ ਲਾਈਫ ਸਟਾਈਲ ਚੰਗਾ ਜੀਣਾ ਤੇ ਜਿਹਦੇ ਨਾਲ ਤੁਸੀਂ P C O D, P C O S, hormonal imbalance, ਬਹੁਤ ਸਾਰੀਆਂ ਇੱਦਾਂ ਦੀਆਂ ਜਿਹੜੀਆਂ ਪ੍ਰੋਬਲਮਸ ਹੁੰਦੀਆਂ, ਉਹਨਾਂ ਨੂੰ ਤੁਸੀਂ ਬਚ ਸਕਦੇ ਹੋ, ਉਹਨਾਂ ਨੂੰ ਤੁਸੀਂ ਹੀਲ ਕਰ ਸਕਦੇ ਆ। ਤੇ ਦੋਸਤੋ, ਆਸ ਕਰਦੇ ਹਾਂ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰਾ ਚੈਨਲ ਵੀ ਸਬਸਕ੍ਰਾਈਬ ਕਰ ਦਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ।